ਇਸ ਘਟਨਾ ਨੂੰ ਜਿੰਨਾ ਨਿੰਦਿਆ ਜਾਵੇ ਓਨਾ ਘੱਟ ਹੈ। ਕਿਸੇ ਧਰਮ ਤੇ ਹਮਲਾ ਨਹੀਂ, ਇਹ ਇਨਸਾਨੀਅਤ ਤੇ ਹਮਲਾ ਹੈ। ਜਿਹੜੇ ਹਮਲਾਵਰ ਸੀ ਉਹ ਪੰਜਾਬੀ ਬੋਲਦੇ ਸੀ, ਪੁਲਿਸ ਦੀ ਵਰਦੀ ਦੇ ਵਿੱਚ ਵੀ ਸੀ ਤੇ ਉਹਨਾਂ ਨੇ ਧਰਮ ਪੁੱਛ ਕੇ ਗੋਲੀਆਂ ਮਾਰੀਆਂ ਨੇ। ਜਿਸ ਪਰਿਵਾਰ ਦਾ ਕੋਈ ਜੀ ਗਿਆ, ਉਸ ਦਾ ਦੁੱਖ ਕੋਈ ਨਹੀਂ ਵੰਡਾ ਸਕਦਾ। 370 ਧਾਰਾ ਹਟਾਉਣ ਤੋਂ ਬਾਅਦ ਕਹਿੰਦੇ ਸੀ ਕਿ ਇੱਕ ਮਿਸ਼ਨ ਵੀ ਚਲਾਇਆ ਗਿਆ ਸੀ ਅੱਤਵਾਦ ਦੇ ਵਿਰੁੱਧ, ਆਲ ਆਊਟ ਆਪਰੇਸ਼ਨ ਵੀ ਚਲਾਇਆ ਗਿਆ ਸੀ, ਤਾਂ ਉਸ ਸਭ ਦੇ ਬਾਵਜੂਦ ਅੱਤਵਾਦੀ ਹਮਲੇ ਹੋ ਰਹੇ ਨੇ। ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ। ਉੱਥੇ ਇਨਸਾਨ ਮਰੇ ਨੇ, ਉੱਥੇ ਪਰਿਵਾਰਾਂ ਦੇ ਜੀ ਮਰੇ ਨੇ, ਪਰਿਵਾਰ ਉੱਜੜੇ ਨੇ। ਉੱਥੇ ਕੋਈ ਇਹ ਨਹੀਂ ਹੋਇਆ ਕਿ ਕੋਈ ਹਿੰਦੂ ਪਰਿਵਾਰ ਹੈ ਜਾਂ ਮੁਸਲਿਮ ਪਰਿਵਾਰ ਹੈ ਜਾਂ ਸਿੱਖ ਪਰਿਵਾਰ ਹੈ ਜਾਂ ਕ੍ਰਿਸਚਨ ਪਰਿਵਾਰ ਹੈ ਕਿ ਪਰਿਵਾਰ ਦੇ ਵਿੱਚੋਂ ਜੀ ਚਲਿਆ ਗਿਆ ਤੇ ਉਸ ਦੀ ਜਿਹੜੀ ਪੁੱਛ ਪੜਤਾਲ ਸੀ ਘੱਟ ਸੀ, ਕਿਉਂਕਿ ਕਿਸੇ ਵੀ ਧਰਮ ਦਾ ਹੁੰਦਾ, ਕਿਸੇ ਵੀ ਜਾਤ ਦਾ ਹੁੰਦਾ, ਜਿਸ ਪਰਿਵਾਰ ਦੇ ਵਿੱਚੋਂ ਜੀ ਜਾਂਦਾ ਉਸ ਪਰਿਵਾਰ ਨੂੰ ਉਨਾ ਹੀ ਦੁੱਖ ਲੱਗਦਾ। ਤੇ ਇਹ ਵੀ ਕਿਹਾ ਜਾ ਰਿਹਾ ਕਿ ਪੂਰੀ ਵੀਡੀਓਗ੍ਰਾਫੀ ਹੋਈ ਹੈ ਤੇ ਬਹੁਤ ਸਾਰੇ ਕਹਿੰਦੇ ਨੇ ਕਿ ਕਿਸੇ ਦਾ ਬਿਆਨ ਆ ਰਿਹਾ ਸੀ ਕਿ ਜਾਓ ਮੋਦੀ ਨੂੰ ਦੱਸ ਦਿਓ। ਆਪਣੇ ਵਾਲੀ ਸਰਕਾਰ ਵੀ, ਮੋਦੀ ਸਾਹਿਬ ਵੀ ਇਹੀ ਕਹਿੰਦੇ ਨੇ ਤੇ ਪਾਕਿਸਤਾਨ ਵਾਲੇ ਵੀ ਕਹਿੰਦੇ ਨੇ, ਪਰ ਦੋਵਾਂ ਦੇ ਵਿੱਚੋਂ ਭਾਵੇਂ ਉਹ ਝੂਠ ਬੋਲਦੇ ਨੇ, ਭਾਵੇਂ ਸਾਡੇ ਵਾਲੇ ਝੂਠ ਬੋਲਦੇ ਨੇ, ਪਰ ਝੂਠ ਤਾਂ ਕੋਈ ਬੋਲ ਰਿਹਾ।
ਪੂਰਾ ਦੇਸ਼ ਜਿਹੜਾ ਹਾਈ ਅਲਰਟ ਤੇ ਆ। ਬੀਤੇ ਦਿਨਾਂ ਦੇ ਵਿੱਚ ਜੋ ਅੱਤਵਾਦ ਹਮਲਾ ਹੋਇਆ, ਉਹ ਹਮਲੇ ਦੇ ਕਾਰਨ ਪੂਰਾ ਦੇਸ਼ ਜਿਹੜਾ ਸਦਮੇ ਵਿੱਚ ਆ। ਇਹ ਹਮਲੇ ਨੇ ਪੂਰੇ ਦੇਸ਼ ਨੂੰ ਜਿਹੜਾ ਝੰਜੋੜ ਕੇ ਰੱਖ ਦਿੱਤਾ। ਤਾਂ ਇਹ ਕਿਹਾ ਜਾ ਰਿਹਾ ਕਿ ਇਹ ਹਮਲੇ ਕਾਰਨ ਜਿਹੜਾ 25 ਤੋਂ ਵੱਧ ਲੋਕਾਂ ਦੀ ਜਿਹੜੀ ਮੌਤ ਹੋ ਗਈ ਤੇ ਇਹ ਵੀ ਕਿਹਾ ਜਾ ਰਿਹਾ ਕਿ ਕੁਝ ਲੋਕਾਂ ਨੂੰ ਜਿਹੜਾ ਜ਼ਖਮੀ ਵੀ ਦੱਸਿਆ ਜਾ ਰਿਹਾ। ਪਰ ਹੁਣ ਜਿਹੜਾ ਸਿਆਸੀ ਲੀਡਰਾਂ ਦੇ ਵੱਲੋਂ ਇਹ ਘਟਨਾਕ੍ਰਮ ਨੂੰ ਪੂਰਾ ਜਿਹੜਾ ਧਾਰਮਿਕ ਮਾਮਲੇ ਨਾਲ ਜੋੜ ਕੇ ਧਾਰਮਿਕ ਜਿਹੜੀ ਰੰਗਤ ਦਿੱਤੀ ਜਾ ਰਹੀ ਆ। ਤਾਂ ਇਸ ਬਾਬਤ ਜਾਣਕਾਰੀ ਦੇਣ ਲਈ ਮੇਰੇ ਨਾਲ ਸੀਨੀਅਰ ਪੱਤਰਕਾਰ ਸੁਖਵਿੰਦਰ ਸ਼ੇਰਗਿੱਲ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਜਿਹੜਾ ਬੀਤੇ ਦਿਨਾਂ ਦੇ ਵਿੱਚ ਅੱਤਵਾਦ ਹਮਲਾ ਹੋਇਆ, ਇਹ ਘਟਨਾਕ੍ਰਮ ਹੋਇਆ, ਤਾਂ ਇਹ ਸਾਰਿਆਂ ਦੇ ਹਿਰਦੇ ਨੂੰ ਜਿਹੜਾ ਵਲੂੰਧਰ ਕੇ ਰੱਖ ਦਿੱਤਾ। ਤੁਸੀਂ ਇਸ ਘਟਨਾਕ੍ਰਮ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਪਹਿਲੀ ਗੱਲ ਤਾਂ ਇਹ ਕਿ ਇਸ ਘਟਨਾ ਨੂੰ ਜਿੰਨਾ ਨਿੰਦਿਆ ਜਾਵੇ ਓਨਾ ਘੱਟ ਹੈ ਤੇ ਇਸ ਘਟਨਾ ਨੂੰ ਨਿੰਦਣ ਦੇ ਲਈ ਸ਼ਬਦ ਘੱਟ ਪੈ ਜਾਂਦੇ ਨੇ। ਕੋਈ ਸ਼ਬਦ ਨਹੀਂ ਹੈਗੇ ਕਿ ਇਸ ਘਟਨਾ ਨੂੰ ਨਿੰਦਿਆ ਜਾਵੇ। ਜਿੰਨੀ ਇਹ ਚੀਜ਼ ਦੀ ਨਿੰਦਿਆ ਕੀਤੀ ਜਾਵੇ ਘੱਟ ਹੈ, ਕਿਉਂਕਿ ਇਹ ਕਿਸੇ ਧਰਮ ਤੇ ਹਮਲਾ ਨਹੀਂ, ਇਹ ਇਨਸਾਨੀਅਤ ਤੇ ਹਮਲਾ ਹੈ। ਇਨਸਾਨੀਅਤ ਵਿਰੋਧੀ ਲੋਕਾਂ ਨੇ ਇਨਸਾਨਾਂ ਤੇ ਹਮਲਾ ਕੀਤਾ ਤੇ ਜਿਸ ਤਰੀਕੇ ਦੀਆਂ ਵੀਡੀਓਜ਼ ਆ ਰਹੀਆਂ ਨੇ, ਵੀਡੀਓਗ੍ਰਾਫੀ ਹੋਈ ਹੈ, ਇਹ ਵੀ ਕਿਹਾ ਜਾ ਰਿਹਾ ਕਿ ਧਰਮ ਪੁੱਛ ਕੇ ਗੋਲੀ ਮਾਰੀ ਗਈ ਹੈ, ਤਾਂ ਇਹ ਆਪਣੇ ਆਪ ਦੇ ਵਿੱਚ ਸ਼ੱਕ ਪੈਦਾ ਕਰਦਾ ਹੈ। ਉੱਥੇ ਇਹ ਵੀ ਦਾਅਵਾ ਕੀਤਾ ਜਾ ਰਿਹਾ ਇੱਕ ਰਿਪੋਰਟ ਦੇ ਵਿੱਚ ਕਿ ਜਿਹੜੇ ਹਮਲਾਵਰ ਸੀ ਉਹ ਪੰਜਾਬੀ ਬੋਲਦੇ ਸੀ, ਪੁਲਿਸ ਦੀ ਵਰਦੀ ਦੇ ਵਿੱਚ ਵੀ ਸੀ ਤੇ ਉਹਨਾਂ ਨੇ ਧਰਮ ਪੁੱਛ ਕੇ ਗੋਲੀਆਂ ਮਾਰੀਆਂ ਨੇ। ਤਾਂ ਇਸ ਤਰੀਕੇ ਦੇ ਬਹੁਤ ਸਾਰੇ ਕਿੰਤੂ ਪਰੰਤੂ ਵੀ ਇਸ ਮਾਮਲੇ ਨੂੰ ਲੈ ਕੇ ਹੋ ਸਕਦੇ ਨੇ, ਪਰ ਜਿਸ ਪਰਿਵਾਰ ਦਾ ਕੋਈ ਜੀ ਗਿਆ ਉਸ ਦਾ ਦੁੱਖ ਕੋਈ ਨਹੀਂ ਵੰਡਾ ਸਕਦਾ। ਤੇ ਦੂਜੇ ਪਾਸੇ ਪ੍ਰਬੰਧਾਂ ਨੂੰ ਲੈ ਕੇ ਵੀ ਸਵਾਲ ਉੱਠਦੇ ਨੇ ਕਿ ਜਿਹੜੀ ਸਰਕਾਰ ਇਹ ਕਹਿੰਦੀ ਸੀ ਕਿ ਸੂਬੇ ਦੇ ਵਿੱਚ ਸ਼ਾਂਤੀ ਹੈ, ਕਿਉਂਕਿ ਹੁਣ ਜੰਮੂ ਕਸ਼ਮੀਰ ਨੂੰ ਇੱਕ ਸੂਬਾ ਬਣਾ ਦਿੱਤਾ ਗਿਆ। 370 ਧਾਰਾ ਹਟਾਉਣ ਤੋਂ ਬਾਅਦ ਕਹਿੰਦੇ ਸੀ ਕਿ ਇੱਕ ਮਿਸ਼ਨ ਵੀ ਚਲਾਇਆ ਗਿਆ ਸੀ ਅੱਤਵਾਦ ਦੇ ਵਿਰੁੱਧ, ਆਲ ਆਊਟ ਆਪਰੇਸ਼ਨ ਵੀ ਚਲਾਇਆ ਗਿਆ ਸੀ, ਤਾਂ ਉਸ ਸਭ ਦੇ ਬਾਵਜੂਦ ਅੱਤਵਾਦੀ ਹਮਲੇ ਹੋ ਰਹੇ ਨੇ, ਤਾਂ ਉਸ ਨੂੰ ਲੈ ਕੇ ਕਾਨੂੰਨ ਵਿਵਸਥਾ ਤੇ ਵੀ ਸਵਾਲ ਉੱਠਦੇ ਨੇ। ਤੇ ਜਿਹੜੀ ਨੀਤੀ ਲੈ ਕੇ ਆਂਦੀ ਗਈ ਆ, ਇਹ ਅਕਸਰ ਹੁੰਦਾ ਰਿਹਾ ਕਿ ਪਹਿਲਾਂ ਕੋਈ ਐਕਸ਼ਨ ਹੋ ਜਾਂਦਾ, ਉਸ ਤੋਂ ਬਾਅਦ ਕਾਰਵਾਈ ਸ਼ੁਰੂ ਹੁੰਦੀ ਹੈ। ਤਾਂ ਮੋਦੀ ਸਰਕਾਰ ਦੇ ਕਾਨੂੰਨ ਵਿਵਸਥਾ ਨੂੰ ਲੈ ਕੇ ਵੀ ਸਵਾਲ ਨੇ ਤੇ ਦੂਜੇ ਪਾਸੇ ਜਿਸ ਤਰੀਕੇ ਦੇ ਨਾਲ ਤੁਸੀਂ ਗੱਲ ਕੀਤੀ ਹੈ ਕਿ ਇਸ ਮਾਮਲੇ ਨੂੰ ਧਾਰਮਿਕ ਰੰਗਤ ਦਿੱਤੀ ਜਾ ਰਹੀ ਹੈ, ਤਾਂ ਉਹ ਉਸ ਨਾਲੋਂ ਵੀ ਨਿੰਦਣਯੋਗ ਹੈ, ਕਿਉਂਕਿ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ। ਹਰ ਧਰਮ ਦੇ ਵਿੱਚ ਮਾੜੇ ਲੋਕ ਹੁੰਦੇ ਨੇ, ਹਰ ਧਰਮ ਦੇ ਵਿੱਚ ਚੰਗੇ ਲੋਕ ਹੁੰਦੇ ਨੇ। ਉੱਥੇ ਇਨਸਾਨ ਮਰੇ ਨੇ, ਉੱਥੇ ਪਰਿਵਾਰਾਂ ਦੇ ਜੀ ਮਰੇ ਨੇ, ਪਰਿਵਾਰ ਉੱਜੜੇ ਨੇ। ਉੱਥੇ ਕੋਈ ਇਹ ਨਹੀਂ ਹੋਇਆ ਕਿ ਕੋਈ ਹਿੰਦੂ ਪਰਿਵਾਰ ਹੈ ਜਾਂ ਮੁਸਲਿਮ ਪਰਿਵਾਰ ਹੈ ਜਾਂ ਸਿੱਖ ਪਰਿਵਾਰ ਹੈ ਜਾਂ ਕ੍ਰਿਸਚਨ ਪਰਿਵਾਰ ਹੈ ਕਿ ਪਰਿਵਾਰ ਦੇ ਵਿੱਚੋਂ ਜੀ ਚਲਿਆ ਗਿਆ ਤੇ ਉਸ ਦੀ ਜਿਹੜੀ ਪੁੱਛ ਪੜਤਾਲ ਸੀ ਘੱਟ ਸੀ, ਕਿਉਂਕਿ ਕਿਸੇ ਵੀ ਧਰਮ ਦਾ ਹੁੰਦਾ, ਕਿਸੇ ਵੀ ਜਾਤ ਦਾ ਹੁੰਦਾ, ਜਿਸ ਪਰਿਵਾਰ ਦੇ ਵਿੱਚੋਂ ਜੀ ਜਾਂਦਾ ਉਸ ਪਰਿਵਾਰ ਨੂੰ ਉਨਾ ਹੀ ਦੁੱਖ ਲੱਗਦਾ ਜਿੰਨਾ ਕਿ ਕਿਸੇ ਹੋਰ ਧਰਮ ਦੇ ਲੋਕਾਂ ਨੂੰ ਦੁੱਖ ਲੱਗਦਾ, ਕਿਉਂਕਿ ਆਪਾਂ ਜਿੱਥੇ ਰਹਿੰਦੇ ਆ, ਆਪਣਾ ਦੇਸ਼ ਬਹੁ ਗਿਣਤੀ ਦੇਸ਼ ਆ, ਜਿੱਥੇ ਬਹੁਤ ਸਾਰੇ ਅਲੱਗ-ਅਲੱਗ ਸੱਭਿਆਚਾਰ ਦੇ ਲੋਕ ਰਹਿੰਦੇ ਨੇ, ਬਹੁਤ ਸਾਰੀਆਂ ਜਾਤਾਂ ਦੇ ਲੋਕ ਰਹਿੰਦੇ ਨੇ, ਬਹੁਤ ਸਾਰੇ ਧਰਮਾਂ ਦੇ ਲੋਕ ਰਹਿੰਦੇ ਨੇ। ਪਰ ਇਸ ਚੀਜ਼ ਨੂੰ ਧਾਰਮਿਕ ਰੰਗਤ ਦੇਣਾ, ਜਿੰਨਾ ਇਸ ਅੱਤਵਾਦੀ ਹਮਲੇ ਨੂੰ ਨਿੰਦਣਯੋਗ ਹੈ, ਉਨਾ ਹੀ ਇਸ ਘਟਨਾ ਨੂੰ ਧਾਰਮਿਕ ਰੰਗਤ ਦੇਣਾ ਵੀ ਨਿੰਦਣਯੋਗ ਹੈ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਅਕਸਰ ਇਸ ਤਰੀਕੇ ਦਾ ਹੁੰਦਾ ਰਿਹਾ। ਦੂਜੇ ਪਾਸੇ ਕਾਨੂੰਨ ਵਿਵਸਥਾ ਹੁਣ ਕਾਰਵਾਈ ਕਰ ਦਿੱਤੀ ਗਈ, ਮੋਦੀ ਸਾਹਿਬ ਵੀ ਵਾਪਸ ਆਏ ਨੇ ਤੇ ਅਮਿਤ ਸ਼ਾਹ ਵੀ ਉੱਥੇ ਪਹੁੰਚੇ ਹੋਏ ਨੇ ਤੇ ਮੁੱਖ ਮੰਤਰੀ ਸਾਹਿਬ ਵੀ ਮੀਟਿੰਗ ਕਰ ਰਹੇ ਨੇ, ਤਾਂ ਇਸ ਤਰੀਕੇ ਦੀਆਂ ਜਿਹੜੀਆਂ ਰਾਜਨੀਤਿਕ ਗਤੀਵਿਧੀਆਂ ਦੇਖਣ ਨੂੰ ਮਿਲਦੀਆਂ ਨੇ। ਪਰ ਜਜ਼ਬਾਤੀ ਤੌਰ ਤੇ ਜਿਨ੍ਹਾਂ ਦਾ ਮੈਂਬਰ ਗਿਆ, ਉਹਨਾਂ ਦਾ ਘਾਟਾ ਕਦੇ ਕੋਈ ਪੂਰਾ ਨਹੀਂ ਕਰ ਸਕਦਾ ਤੇ ਕਾਨੂੰਨ ਵਿਵਸਥਾ ਤੇ ਆਪਣੇ ਆਪ ਵੱਡੇ ਸਵਾਲ ਨੇ, ਕਿਉਂਕਿ ਕੇਂਦਰ ਦੀ ਸਰਕਾਰ ਜਿਹੜੀ ਲਗਾਤਾਰ ਕਹਿੰਦੀ ਸੀ ਕਿ ਕਾਨੂੰਨ ਵਿਵਸਥਾ ਬਿਲਕੁਲ ਹੁਣ ਉੱਥੇ ਸਹੀ ਹੋਈ ਹੈ, 370 ਧਾਰਾ ਜਿਹੜੀ ਹਟਾਉਣ ਤੋਂ ਬਾਅਦ ਅਸੀਂ ਪੂਰਾ ਕੰਟਰੋਲ ਕਰ ਲਿਆ, ਉੱਥੇ ਬਹੁਤ ਵਧੀਆ ਪ੍ਰਬੰਧ ਨੇ ਤੇ ਸੈਲਾਨੀ ਵੀ ਆ ਰਹੇ ਨੇ। ਤੇ ਦੁੱਖ ਦੀ ਗੱਲ ਇਹ ਹੈ ਕਿ ਸੈਲਾਨੀਆਂ ਦੇ ਉੱਤੇ ਹੀ ਗੋਲੀਬਾਰੀ ਕੀਤੀ ਗਈ ਹੈ ਤੇ ਇਹ ਵੀ ਕਿਹਾ ਜਾ ਰਿਹਾ ਕਿ ਧਰਮ ਪੁੱਛ ਕੇ ਗੋਲੀ ਮਾਰੀ ਗਈ ਹੈ ਤੇ ਉੱਥੇ ਉਹ ਵੀ ਕਿਹਾ ਜਾਂਦਾ ਕਿ ਪੁਲਿਸ ਦੀ ਵਰਦੀ ਦੇ ਵਿੱਚ ਸੀ ਤੇ ਪੰਜਾਬੀ ਬੋਲਦੇ ਸੀ। ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲ ਨੇ, ਬਹੁਤ ਵੱਡੇ ਸ਼ੱਕ ਪੈਦਾ ਕਰਦੀਆਂ ਨੇ ਇਸ ਤਰੀਕੇ ਦੀਆਂ ਘਟਨਾਕ੍ਰਮ। ਤੇ ਇਹ ਵੀ ਕਿਹਾ ਜਾ ਰਿਹਾ ਕਿ ਪੂਰੀ ਵੀਡੀਓਗ੍ਰਾਫੀ ਹੋਈ ਹੈ ਤੇ ਬਹੁਤ ਸਾਰੇ ਕਹਿੰਦੇ ਨੇ ਕਿ ਕਿਸੇ ਦਾ ਬਿਆਨ ਆ ਰਿਹਾ ਸੀ ਕਿ ਜਾਓ ਮੋਦੀ ਨੂੰ ਦੱਸ ਦਿਓ, ਜਾਂ ਫਿਰ ਇੱਥੋਂ ਤੱਕ ਕਹਿ ਦਿੱਤਾ ਜਾਂਦਾ ਕਿ ਜਾਣ ਬੁੱਝ ਕੇ ਇੱਕ ਧਰਮ ਨੂੰ ਟਾਰਗੇਟ ਕੀਤਾ ਜਾ ਰਿਹਾ। ਤੇ ਦੂਜੇ ਪਾਸੇ ਭਾਰਤ ਪਾਕਿਸਤਾਨ ਤੇ ਇਲਜ਼ਾਮ ਲਾਉਂਦਾ ਕਿ ਪਾਕਿਸਤਾਨ ਦਾ ਹੱਥ ਹੈ ਤੇ ਦੂਜੇ ਪਾਸੇ ਉਹਨਾਂ ਦੇ ਰੱਖਿਆ ਮੰਤਰੀ ਕਹਿੰਦੇ ਆ ਕਿ ਪਾਕਿਸਤਾਨ ਦਾ ਸਾਡਾ ਇਸ ਦੇ ਵਿੱਚ ਕੋਈ ਹੱਥ ਨਹੀਂ ਤੇ ਅਸੀਂ ਕਿਸੇ ਵੀ ਤਰੀਕੇ ਦੇ ਅੱਤਵਾਦ ਨੂੰ ਬੜਾਵਾ ਨਹੀਂ ਦਿੰਦੇ, ਅਸੀਂ ਅੱਤਵਾਦ ਦੇ ਵਿਰੋਧ ਦੇ ਵਿੱਚ ਹਾਂ। ਪਰ ਇਹ ਸਰਕਾਰ ਵੀ, ਆਪਣੇ ਵਾਲੀ ਸਰਕਾਰ ਵੀ, ਮੋਦੀ ਸਾਹਿਬ ਵੀ ਇਹੀ ਕਹਿੰਦੇ ਨੇ ਤੇ ਪਾਕਿਸਤਾਨ ਵਾਲੇ ਵੀ ਕਹਿੰਦੇ ਨੇ, ਪਰ ਦੋਵਾਂ ਦੇ ਵਿੱਚੋਂ ਭਾਵੇਂ ਉਹ ਝੂਠ ਬੋਲਦੇ ਨੇ, ਭਾਵੇਂ ਸਾਡੇ ਵਾਲੇ ਝੂਠ ਬੋਲਦੇ ਨੇ, ਪਰ ਝੂਠ ਤਾਂ ਕੋਈ ਬੋਲ ਰਿਹਾ। ਉਹਨਾਂ ਪਰਿਵਾਰਾਂ ਦਾ ਕੀ ਬਣੂਗਾ ਜਿਨ੍ਹਾਂ ਦਾ ਜਵਾਨ ਪੁੱਤ ਚਲਾ ਗਿਆ, ਜਿਨ੍ਹਾਂ ਦੇ ਜਵਾਕ ਚਲੇ ਗਏ? ਕਿਉਂਕਿ ਜਿਹੜੇ ਜ਼ਖਮੀ ਨੇ ਉਹ ਹੋ ਸਕਦਾ ਕਿ ਵਕਤ ਦੇ ਨਾਲ ਜ਼ਖਮ ਭਰ ਜਾਣ, ਪਰ ਦੂਜੇ ਪਾਸੇ ਜਿਨ੍ਹਾਂ ਦਾ ਜੀ ਚਲਾ ਗਿਆ ਉਹਨਾਂ ਦਾ ਦੁੱਖ ਕੋਈ ਨਹੀਂ ਵੰਡਾ ਸਕਦਾ, ਨਾ ਹੀ ਇਹ ਰਾਜਨੀਤਿਕ ਆਗੂ। ਹਮੇਸ਼ਾ ਹੀ ਇਸ ਤਰੀਕੇ ਦਾ ਹੁੰਦਾ ਰਿਹਾ ਉਸ ਇਲਾਕੇ ਦੇ ਵਿੱਚ। 2019 ਦੀ ਘਟਨਾ ਵੀ ਯਾਦ ਆਉਂਦੀ ਹੈ, ਜਦ CRPF ਤੇ ਇੱਕ ਅੱਤਵਾਦੀ ਹਮਲਾ ਹੁੰਦਾ, ਜਿਸ ਦੇ ਵਿੱਚ 47 ਸਾਡੇ ਜਵਾਨ ਸ਼ਹੀਦ ਹੋ ਜਾਂਦੇ ਨੇ। ਪਿਛਲੇ ਸਾਲ ਵੀ ਇੱਕ ਘਟਨਾਕ੍ਰਮ ਹੁੰਦੀ ਹੈ, ਜਿਸ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਆਰਮੀ ਦੀ ਵਰਦੀ ਦੇ ਵਿੱਚ ਕੁਝ ਲੋਕ ਆਉਂਦੇ ਨੇ, ਕੁਝ ਅੱਤਵਾਦੀ ਆਉਂਦੇ ਨੇ ਤੇ ਉੱਥੇ ਲੋਕਾਂ ਨੂੰ ਮਾਰ ਦਿੱਤਾ ਜਾਂਦਾ ਹੈ, ਭਰੀ ਬੱਸ ਦੇ ਵਿੱਚ ਹਮਲਾ ਕਰ ਦਿੱਤਾ ਜਾਂਦਾ, ਉਸ ਦੇ ਵਿੱਚ ਵੀ 10 ਲੋਕ ਮਰੇ ਸੀ। ਤਾਂ ਇਹ ਆਪਣੇ ਆਪ ਦੇ ਵਿੱਚ ਕਾਨੂੰਨ ਵਿਵਸਥਾ ਤੇ ਸਵਾਲ ਨੇ ਤੇ ਅਮਿਤ ਸ਼ਾਹ ਕੋਲ ਗ੍ਰਹਿ ਮੰਤਰਾਲਾ ਤੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਹਾਲਾਂਕਿ ਉਹ ਉੱਥੇ ਗਏ ਵੀ ਹੋਏ ਨੇ ਤੇ ਕਿਸੇ ਨੂੰ ਗਾਲਾਂ ਕੱਢ ਕੇ, ਪਾਕਿਸਤਾਨ ਨੂੰ ਜਾਂ ਚੀਨ ਨੂੰ ਗਾਲਾਂ ਕੱਢ ਕੇ ਕੁਝ ਨਹੀਂ ਹੋਣਾ। ਤੇ ਬਹੁਤ ਸਾਰੇ ਲੋਕਾਂ ਦੇ ਬਿਆਨ ਵੀ ਆ ਰਹੇ ਨੇ, ਖੂਨ ਕਾ ਬਦਲਾ ਖੂਨ। ਤੇ ਜੇ ਅਸੀਂ ਖੂਨ ਕਾ ਬਦਲਾ ਖੂਨ ਇਹ ਹੁੰਦਾ ਜਦੋਂ ਕਿਸੇ ਦਾ ਜੀ ਜਾਂਦਾ ਤਾਂ ਸਾਨੂੰ ਵੀ ਲੱਗਦਾ ਕਿ ਸਾਡਾ ਕੋਈ ਮਾਰਿਆ ਤਾਂ ਅਸੀਂ ਵੀ ਮਾਰਾਂਗੇ, ਪਰ ਇਹ ਕਦੋਂ ਤੱਕ ਮਾਰਦੇ ਰਹਾਂਗੇ? ਅਸੀਂ ਪਾਕਿਸਤਾਨ ਵਾਲਿਆਂ ਨੂੰ ਮਾਰਤਾ, ਉਹ ਪਾਕਿਸਤਾਨ ਵਾਲੇ ਸਾਨੂੰ ਮਾਰ ਦੇਣਗੇ, ਤੇ ਇਸ ਤਰੀਕੇ ਦਾ ਕਦੋਂ ਤੱਕ ਚੱਲਦਾ ਰਹੂ? ਜਾਂ ਅਸੀਂ ਚੀਨ ਨੇ ਸਾਡੇ ਤੇ ਹਮਲਾ ਕਰਤਾ ਤੇ ਚੀਨ ਵਾਲਿਆਂ ਤੇ ਅਸੀਂ ਹਮਲਾ ਕਰ ਦਾਂਗੇ, ਕਦੋਂ ਤੱਕ ਹੁੰਦਾ ਰਹੂਗਾ? ਕਦੋਂ ਤੱਕ ਇਹ ਸਭ ਕੁਝ ਚੱਲਦਾ ਰਹੂਗਾ? ਆਪਣੇ ਆਪ ਦੇ ਵਿੱਚ ਇਹ ਬਹੁਤ ਵੱਡੇ ਸਵਾਲ ਨੇ। ਇਨਸਾਨੀਅਤ ਤੇ ਹਮਲਾ ਹੋਇਆ, ਇਨਸਾਨੀਅਤ ਵਿਰੋਧੀ ਹਮਲਾ ਸੀ। ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ, ਕੋਈ ਜਾਤ ਨਹੀਂ ਹੁੰਦੀ, ਉਹ ਘਟੀਆ ਲੋਕ ਹੁੰਦੇ ਨੇ ਤੇ ਘਟੀਆ ਹੀ ਹਮਲੇ ਲੋਕ ਕਰਦੇ ਨੇ, ਕਿਉਂਕਿ ਇੱਥੇ ਇਹ ਤਾਂ ਹੋਊਗਾ ਨਹੀਂ ਕਿ ਪੂਰੀ ਪਲੈਨਿੰਗ ਤੋਂ ਬਿਨਾਂ ਕੋਈ ਹਮਲਾ ਹੋ ਗਿਆ। ਉਹ ਕਿੰਨੇ ਟਾਈਮ ਦੇ ਇੱਥੇ ਰਹਿ ਰਹੇ ਸੀ? ਹਾਲਾਂਕਿ ਇਹ ਜਾਂਚ ਦਾ ਵਿਸ਼ਾ ਹੈ, ਵੱਖ-ਵੱਖ ਜਿਹੜੀਆਂ ਸੰਬੰਧਿਤ ਧਿਰਾਂ ਨੇ ਉਹਨਾਂ ਨੇ ਜਾਂਚ ਕਰਨੀ ਹੈ। ਇਹ ਪ੍ਰਸ਼ਾਸਨਿਕ ਅਧਿਕਾਰੀ ਦੱਸ ਸਕਦੇ ਨੇ ਕਿ ਕਿੰਨੇ ਟਾਈਮ ਤੋਂ ਉਹ ਅੱਤਵਾਦੀ ਇੱਥੇ ਰਹਿ ਰਹੇ ਸੀ, ਕਿੰਨੇ ਟਾਈਮ ਤੋਂ ਟ੍ਰੇਨਿੰਗ ਹੋਈ, ਕਿਉਂਕਿ ਜਿਸ ਤਰੀਕੇ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ, ਜਿਸ ਤਰੀਕੇ ਦਾ ਵੀਡੀਓਜ਼ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਕਿ ਬਾਈਟਸ ਆ ਰਹੀਆਂ ਨੇ ਆਮ ਲੋਕਾਂ, ਜਿਹੜੇ ਪੀੜਤ ਲੋਕ ਨੇ ਉਹ ਕਹਿ ਰਹੇ ਨੇ ਕਿ ਉੱਥੇ ਧਰਮ ਪੁੱਛ ਕੇ ਗੋਲੀ ਮਾਰੀ ਗਈ ਹੈ। ਹਾਲਾਂਕਿ ਇੱਕ ਵਿਅਕਤੀ ਹੈ ਜਿਹੜਾ ਉਹ ਮੁਸਲਿਮ ਧਰਮ ਦੇ ਨਾਲ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਉੱਥੇ ਘੋੜੇ ਦੀ ਸਵਾਰੀ ਕਰਵਾਉਂਦਾ ਸੀ। ਤੇ ਦੂਜੇ ਪਾਸੇ ਕਸ਼ਮੀਰ ਨੂੰ ਸਵਰਗ ਦੀ ਧਰਤੀ ਕਿਹਾ ਜਾਂਦਾ, ਜੰਮੂ ਕਸ਼ਮੀਰ ਹੈ ਜਿਹੜਾ ਉਸ ਨੂੰ ਸਵਰਗ ਕਿਹਾ ਜਾਂਦਾ, ਧਰਤੀ ਦੇ ਉੱਤੇ ਸਵਰਗ ਦਾ ਦਰਜਾ ਉਹ ਚੀਜ਼ ਨੂੰ ਦਿੱਤਾ ਜਾਂਦਾ ਤੇ ਸਾਰਾ ਪ੍ਰਬੰਧ ਉਹਨਾਂ ਦਾ ਜੀਵਨ ਰੇਖਾ ਜਿਹੜਾ ਰੋਜ਼ੀ ਰੋਟੀ ਹੈ ਉਹ ਸੈਲਾਨੀਆਂ ਦੇ ਸਿਰ ਤੇ ਚੱਲਦਾ। ਜੇਕਰ ਸੈਲਾਨੀਆਂ ਤੇ ਇਸ ਤਰੀਕੇ ਦਾ ਹਮਲਾ ਹੋਵੇਗਾ ਤਾਂ ਆਪਣੇ ਆਪ ਦੇ ਵਿੱਚ ਜਿਹੜਾ ਕਿ ਹੁਣ ਸੂਬਾ ਬਣ ਚੁੱਕਿਆ, ਉਸ ਸੂਬੇ ਦੀ ਕੀ ਰੂਪਰੇਖਾ ਰਹੇਗੀ, ਕੀ ਜੀਵਨ ਰਹੇਗਾ, ਕਿਵੇਂ ਦੀ ਜ਼ਿੰਦਗੀ ਜਿਉਣਗੇ, ਆਪਣੇ ਆਪ ਦੇ ਵਿੱਚ ਆਉਣ ਵਾਲੇ ਵਕਤ ਦੇ ਵਿੱਚ ਇਹ ਵੱਡੇ ਸਵਾਲ ਨੇ।